ਦੋਸਤੋ, ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਈਰਾਨ ਦੇ ਇੱਕ ਸ਼ਹਿਰ ਵਿੱਚ ਸ਼ੇਖ ਇਬਰਾਹਿਮ ਨਾਮੀ ਇੱਕ ਫਕੀਰ ਰਹਿੰਦਾ ਸੀ। ਸ਼ੇਖ ਇਬਰਾਹਿਮ ਕੋਈ ਮਾਮੂਲੀ ਫਕੀਰ ਨਹੀਂ ਸੀ। ਲੋਕ ਕਹਿੰਦੇ ਸਨ ਕਿ ਉਸ ਦੇ ਕੋਲ ਰੱਬ ਦੀ ਦਿੱਤੀ ਹੋਈ ਅਕਲ, ਸਮਝਦਾਰੀ ਅਤੇ ਤੇਜ਼ ਦਿਮਾਗ ਵਰਗੀ ਐਦਾਂ ਦੀ ਦੌਲਤ ਸੀ ਜੋ ਕਿਸੇ ਬਾਦਸ਼ਾਹ ਦੇ ਖਜ਼ਾਨੇ ਤੋਂ ਘੱਟ ਨਹੀਂ ਸੀ। ਪਰ ਉਸ ਦੇ ਕੱਪੜੇ ਪੁਰਾਣੇ ਸਨ, ਦਸਤਾਰ ਤੇ ਮਿੱਟੀ ਘੱਟਾ ਪਿਆ ਰਹਿੰਦਾ। ਉਹ ਸਿਰਫ ਇੱਕ ਲੱਕੜੀ ਦੇ ਕਟੋਰੇ ਵਿੱਚ ਭੀਖ ਮੰਗਦਾ। ਇੱਕ ਦਿਨ ਦੀ ਗੱਲ ਹੈ, ਸਵੇਰ ਦਾ ਸਮਾਂ ਸੀ। ਸੂਰਜ ਦੀਆਂ ਪਹਿਲੀਆਂ ਕਿਰਨਾਂ ਮਸਜਿਦ ਦੀ ਦੀਵਾਰ ਤੇ ਪੈ ਰਹੀਆਂ ਸਨ। ਇੱਕ ਨੌਜਵਾਨ ਕਾਰੋਬਾਰੀ, ਜਿਸ ਦਾ ਨਾਮ ਸੁਲੇਮਾਨ ਸੀ, ਉਹ ਆਪਣੇ ਉੱਚੇ ਮਹਿਲ ਚੋਂ ਨਿਕਲ ਕੇ ਸ਼ੇਖ ਇਬਰਾਹਿਮ ਦੇ ਕੋਲ ਆਇਆ। ਉਸ ਦੇ ਚਿਹਰੇ ਤੇ ਇੱਕ ਅਲੱਗ ਹੀ ਕਿਸਮ ਦਾ ਨੂਰ ਝਲਕ ਰਿਹਾ ਸੀ ਤੇ ਲਿਬਾਸ ਇੰਨਾ ਕੀਮਤੀ ਸੀ ਕਿ ਹਰ ਕੋਈ ਅਸ਼-ਅਸ਼ ਕਰ ਉੱਠਦਾ। ਸੁਲੇਮਾਨ ਨੇ ਸ਼ੇਖ ਦੇ ਵੱਲ ਦੇਖ ਕੇ ਕਿਹਾ, ਐ ਫਕੀਰ, ਤੇਰੇ ਕੋਲ ਕੀ ਹੈ? ਤੂੰ ਪੂਰੀ ਜ਼ਿੰਦਗੀ ਭੀਖ ਮੰਗ ਕੇ ਗੁਜ਼ਾਰੀ ਤੇ ਮੈਨੂੰ ਦੇਖ, ਮੇਰੇ ਕਾਰੋਬਾਰ ਅਰਬ ਦੇ ਹਰ ਇੱਕ ਬਾਜ਼ਾਰ ਵਿੱਚ ਚੱਲ ਰਹੇ ਹਨ। ਕੀ ਲੋਕ ਤੇਰੀ ਇਸੇ ਸਮਝਦਾਰੀ ਦੀ ਗੱਲ ਕਰਦੇ ਹਨ? ਇਹੀ ਤੇਰੀ ਅਕਲ ਹੈ? ਸ਼ੇਖ ਮੁਸਕਰਾਇਆ ਅਤੇ ਬੋਲਿਆ, ਬੇਟਾ, ਤੂੰ ਆਪਣੀ ਕਿਸਮਤ ਨੂੰ ਦੌਲਤ ਸਮਝ ਲਿਆ ਹੈ, ਪਰ ਯਾਦ ਰੱਖ, ਅਕਲ ਜਦੋਂ ਤੱਕ ਕਿਸਮਤ ਤੋਂ ਅੱਗੇ ਨਹੀਂ ਚੱਲਦੀ, ਉਦੋਂ ਤੱਕ ਜ਼ਿੰਦਗੀ ਦਾ ਅਸਲ ਮਕਸਦ ਅਧੂਰਾ ਰਹਿੰਦਾ ਹੈ। ਸੁਲੇਮਾਨ ਹੱਸ ਪਿਆ ਤੇ ਬੋਲਿਆ, ਚੱਲ ਫਕੀਰ, ਜੇ ਤੇਰੀ ਅਕਲ ਇੰਨੀ ਵੱਡੀ ਹੈ ਤਾਂ ਮੇਰੇ ਨਾਲ ਚੱਲ, ਮੈਂ ਤੇਰਾ ਇੱਕ ਇਮਤਿਹਾਨ ਲਵਾਂਗਾ। ਜੇ ਤੂੰ ਪਾਸ ਹੋ ਗਿਆ ਤਾਂ ਮੈਂ ਤੇਰਾ ਮੁਰੀਦ ਬਣ ਜਾਵਾਂਗਾ, ਨਹੀਂ ਤਾਂ ਤੈਨੂੰ ਇਸ ਸ਼ਹਿਰ ਨੂੰ ਛੱਡ ਕੇ ਜਾਣਾ ਪਵੇਗਾ। ਸ਼ੇਖ ਨੇ ਅੱਖਾਂ ਬੰਦ ਕਰਕੇ ਬਸ ਇੰਨਾ ਕਿਹਾ, ਜੋ ਰੱਬ ਨੂੰ ਮਨਜ਼ੂਰ। ਅਗਲੀ ਸਵੇਰ ਸੁਲੇਮਾਨ ਸ਼ੇਖ ਨੂੰ ਆਪਣੇ ਸ਼ਾਨਦਾਰ ਮਹਿਲ ਵਿੱਚ ਲੈ ਗਿਆ। ਉੱਥੇ ਜਾ ਕੇ ਉਸਨੇ ਸ਼ੇਖ ਨੂੰ ਇੱਕ ਘਰ ਦਿਖਾਇਆ ਜਿਸ ਦੇ ਤਿੰਨ ਦਰਵਾਜ਼ੇ ਸਨ। ਹਰ ਇੱਕ ਦਰਵਾਜ਼ੇ ਤੇ ਇੱਕ ਜਿੰਦਾ ਲੱਗਿਆ ਹੋਇਆ ਸੀ ਅਤੇ ਉਹਨਾਂ ਉੱਪਰ ਨਕਸ਼ੇ ਅਤੇ ਕੁਝ ਸੰਕੇਤ ਦਿੱਤੇ ਹੋਏ ਸਨ। ਸੁਲੇਮਾਨ ਨੇ ਕਿਹਾ, ਇਹਨਾਂ ਤਿੰਨਾਂ ਦਰਵਾਜ਼ਿਆਂ ਵਿੱਚੋਂ ਇੱਕ ਦਰਵਾਜ਼ੇ ਪਿੱਛੇ ਇੱਕ ਤਿਜੋਰੀ ਹੈ ਜਿਸ ਵਿੱਚ ਸੋਨੇ ਦੇ ਸਿੱਕੇ ਹਨ। ਬਾਕੀ ਦੋ ਦਰਵਾਜ਼ਿਆਂ ਪਿੱਛੇ ਮੌਤ ਲੁਕੀ ਹੋਈ ਹੈ। ਇੱਕ ਦਰਵਾਜ਼ਾ ਖੁੱਲ੍ਹਿਆ ਤਾਂ ਸੱਪਾਂ ਨਾਲ ਭਰਿਆ ਕਮਰਾ ਮਿਲੇਗਾ ਤੇ ਜੇ ਦੂਜਾ ਖੁੱਲ੍ਹਿਆ ਤਾਂ ਉਸ ਵਿੱਚ ਅੱਗ ਦਾ ਸਮੁੰਦਰ ਮਿਲੇਗਾ। ਤੇਰੀ ਅਕਲ ਕੀ ਕਹਿੰਦੀ ਹੈ ਕਿ ਕਿਹੜਾ ਦਰਵਾਜ਼ਾ ਖੋਲ੍ਹਿਆ ਜਾਵੇ? ਸ਼ੇਖ ਨੇ ਨਾ ਦਰਵਾਜ਼ਿਆਂ ਤੇ ਬਣੇ ਸੰਕੇਤ ਦੇਖੇ ਤੇ ਨਾ ਜਿੰਦਿਆਂ ਦੀ ਬਣਾਵਟ। ਬਸ ਸਜਦਾ ਕਰਕੇ ਇੱਕ ਦੁਆ ਕੀਤੀ ਕਿ ਹੇ ਪ੍ਰਮਾਤਮਾ, ਮੇਰੇ ਦਿਲ ਨੂੰ ਸਹੀ ਰਾਹ ਦਿਖਾ ਤਾਂ ਕਿ ਤੇਰੀ ਰਜ਼ਾ ਨਾਲ ਮੈਂ ਸਹੀ ਫੈਸਲਾ ਕਰ ਸਕਾਂ। ਕੁਝ ਸਮੇਂ ਬਾਅਦ ਉਸਨੇ ਪਹਿਲਾ ਦਰਵਾਜ਼ਾ ਖੋਲ੍ਹਿਆ।
ਤੇ ਇੱਕ ਹਨੇਰੇ ਕਮਰੇ ਵਿੱਚ ਦਾਖਲ ਹੋ ਗਿਆ, ਜਿਸ ਵਿੱਚ ਕੁਝ ਵੀ ਨਜ਼ਰ ਨਹੀਂ ਆ ਰਿਹਾ ਸੀ। ਸੁਲੇਮਾਨ ਹੱਸ ਪਿਆ ਤੇ ਕਿਹਾ, "ਫਕੀਰ, ਹੁਣ ਤੇਰੀ ਖੇਡ ਖਤਮ। ਇਹ ਹਨੇਰੇ ਵਾਲਾ ਕਮਰਾ ਤੇਰੀ ਮੌਤ ਦੀ ਨਿਸ਼ਾਨੀ ਹੈ।" ਪਰ ਨਾਲ ਹੀ ਸ਼ੇਖ ਨੇ ਆਪਣੀ ਖੁੰਡੀ ਜ਼ਮੀਨ ਤੇ ਮਾਰੀ ਅਤੇ ਬੋਲਿਆ, "ਜਿੱਥੇ ਹਨੇਰਾ ਹੁੰਦਾ ਹੈ, ਉੱਥੋਂ ਹੀ ਰੋਸ਼ਨੀ ਦੀ ਸ਼ੁਰੂਆਤ ਹੁੰਦੀ ਹੈ।" ਇਸ ਤੋਂ ਬਾਅਦ ਕਮਰੇ ਦੇ ਅੰਦਰ ਇੱਕ ਰੌਸ਼ਨਦਾਨ ਖੁੱਲ੍ਹਿਆ ਅਤੇ ਕਮਰੇ ਦੇ ਅੰਦਰ ਇੱਕ ਲੁਕੀ ਹੋਈ ਤਿਜੋਰੀ ਨਜ਼ਰ ਆਈ। ਜਦੋਂ ਤਿਜੋਰੀ ਖੋਲ੍ਹੀ ਗਈ ਤਾਂ ਉਸ ਵਿੱਚ ਵਾਕਿਆ ਹੀ ਸੋਨੇ ਦੇ ਸਿੱਕੇ ਸਨ। ਨਾਲ ਇੱਕ ਕਾਗਜ਼ ਵੀ ਰੱਖਿਆ ਹੋਇਆ ਸੀ, ਜਿਸ ਤੇ ਲਿਖਿਆ ਹੋਇਆ ਸੀ ਕਿ ਅਕਲ ਤੋਂ ਕੰਮ ਲੈਣ ਵਾਲਾ ਕਦੇ ਖਾਲੀ ਹੱਥ ਨਹੀਂ ਜਾਂਦਾ। ਇਸ ਘਟਨਾ ਤੋਂ ਬਾਅਦ ਸੁਲੇਮਾਨ ਦਾ ਚਿਹਰਾ ਉਤਰ ਗਿਆ। ਉਸਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਉਸ ਦੀ ਦੌਲਤ ਅਤੇ ਕਾਰੋਬਾਰ ਸ਼ੇਖ ਦੀ ਸਿਆਣਪ ਦੇ ਸਾਹਮਣੇ ਕੁਝ ਵੀ ਨਹੀਂ ਸੀ। ਪਰ ਗੁਰੂਰ ਜਲਦੀ ਨਹੀਂ ਜਾਂਦਾ। ਉਸਨੇ ਸੋਚਿਆ ਕਿ ਹੁਣ ਇੱਕ ਇਮਤਿਹਾਨ ਹੋਰ ਲਿਆ ਜਾਵੇ, ਜੋ ਫਕੀਰ ਨੂੰ ਉਸ ਦੇ ਹਾਲ ਤੇ ਛੱਡ ਦੇਵੇਗਾ। ਇਸ ਵਾਰ ਸੁਲੇਮਾਨ ਨੇ ਸ਼ੇਖ ਨੂੰ ਸ਼ਹਿਰ ਦੇ ਬਾਹਰ ਇੱਕ ਵੀਰਾਨ ਇਲਾਕੇ ਵਿੱਚ ਲਿਜਾ ਕੇ ਛੱਡ ਦਿੱਤਾ ਅਤੇ ਕਿਹਾ, "ਇੱਥੇ ਸਿਰਫ ਇੱਕ ਖੂਹ ਹੈ, ਨਾ ਕੋਈ ਖਾਣਾ, ਨਾ ਪਾਣੀ ਤੇ ਨਾ ਕੋਈ ਆਦਮੀ। ਜੇ ਤੂੰ ਵਾਕਿਆ ਹੀ ਅਕਲ ਵਾਲਾ ਹੈ ਤਾਂ ਤਿੰਨ ਦਿਨਾਂ ਵਿੱਚ ਇੱਥੋਂ ਨਿਕਲ ਕੇ ਵਾਪਸ ਸ਼ਹਿਰ ਆ ਜਾਵੀਂ, ਨਹੀਂ ਤਾਂ ਮੈਂ ਸਮਝ ਲਵਾਂਗਾ ਕਿ ਤੇਰੀ ਅਕਲ ਇੱਕ ਫਰੇਬ ਸੀ।" ਸ਼ੇਖ ਨੇ ਕੋਈ ਜਵਾਬ ਨਹੀਂ ਦਿੱਤਾ, ਬਸ ਆਪਣੀ ਚੱਪਲ ਉਤਾਰੀ ਅਤੇ ਜ਼ਮੀਨ ਤੇ ਬੈਠ ਕੇ ਕਿਹਾ, "ਜੋ ਰੱਬ ਚਾਹੇਗਾ, ਉਹੀ ਹੋਵੇਗਾ।" ਹੁਣ ਰਾਤ ਦਾ ਸਮਾਂ ਸੀ। ਆਸਮਾਨ ਤੇ ਤਾਰੇ ਨਿਕਲੇ ਹੋਏ ਸਨ ਅਤੇ ਕਿਤੇ ਦੂਰੋਂ ਲੂੰਬੜੀਆਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਸ਼ੇਖ ਇਬਰਾਹਿਮ ਨੇ ਰੱਬ ਨੂੰ ਯਾਦ ਕੀਤਾ, ਦੋ ਰਕਾਤ ਨਮਾਜ਼ ਪੜ੍ਹੀ ਅਤੇ ਫਿਰ ਸੂਫੀਆਨਾ ਅੰਦਾਜ਼ ਵਿੱਚ ਰੱਬ ਦੀ ਸਿਫਤ ਕਰਨ ਲੱਗਿਆ। ਅਗਲੇ ਦਿਨ ਤੜਕਸਾਰ ਜਦੋਂ ਸੂਰਜ ਨਿਕਲਣ ਦਾ ਸਮਾਂ ਹੋਇਆ ਤਾਂ ਸੁਲੇਮਾਨ ਆਪਣੇ ਨੌਕਰਾਂ ਨਾਲ ਆਇਆ ਤਾਂ ਕਿ ਫਕੀਰ ਦੀ ਲਾਸ਼ ਨੂੰ ਦੇਖ ਸਕੇ। ਪਰ ਹੈਰਾਨੀ ਦੀ ਗੱਲ ਸੀ ਕਿ ਸ਼ੇਖ ਉਸ ਖੂਹ ਦੇ ਕੋਲ ਬੈਠਾ ਸੀ, ਜੋ ਨਾ ਸਿਰਫ ਜਿੰਦਾ ਹੀ ਸੀ, ਬਲਕਿ ਉਸ ਦੇ ਕੋਲ ਇੱਕ ਬੱਕਰੀ ਅਤੇ ਕੁਝ ਖੰਜੂਰਾਂ ਵੀ ਸਨ। ਸੁਲੇਮਾਨ ਨੇ ਸ਼ੇਖ ਤੋਂ ਪੁੱਛਿਆ, "ਇਹ ਕਿੱਦਾਂ ਮੁਮਕਿਨ ਹੈ?" ਸ਼ੇਖ ਨੇ ਮੁਸਕਰਾ ਕੇ ਜਵਾਬ ਦਿੱਤਾ, "ਕਿਸਮਤ ਉਸ ਤੇ ਮਿਹਰਬਾਨ ਹੁੰਦੀ ਹੈ ਜੋ ਰੱਬ ਦੀ ਰਜ਼ਾ ਤੇ ਸਬਰ ਕਰਦਾ ਹੈ। ਇੱਕ ਰਾਹਗੀਰ ਜੋ ਰਸਤਾ ਭਟਕ ਗਿਆ ਸੀ, ਮੈਨੂੰ ਦੇਖ ਕੇ ਰੁਕਿਆ ਤੇ ਮੇਰੇ ਤੋਂ ਦੁਆ ਮੰਗੀ। ਮੈਂ ਉਸ ਨੂੰ ਰਸਤਾ ਦੱਸਿਆ ਤੇ ਬਦਲੇ ਵਿੱਚ ਉਹ ਇਹ ਬੱਕਰੀ ਤੇ ਖੰਜੂਰਾਂ ਦੇ ਗਿਆ।" ਪਹਿਲੇ ਇਮਤਿਹਾਨ ਵਿੱਚ ਸ਼ੇਖ ਦੀ ਅਕਲ ਨੇ ਉਸ ਨੂੰ ਕਾਮਯਾਬ ਕੀਤਾ ਅਤੇ ਦੂਸਰੇ ਇਮਤਿਹਾਨ ਵਿੱਚ ਉਸ ਦੇ ਸਬਰ ਅਤੇ ਸ਼ੁਕਰਾਨੇ ਨੇ। ਸੁਲੇਮਾਨ ਹੁਣ ਅੰਦਰ ਹੀ ਅੰਦਰ ਟੁੱਟਣ ਲੱਗਿਆ, ਪਰ ਉਸਨੇ ਹਲੇ ਵੀ ਹਾਰ ਨਹੀਂ ਮੰਨੀ ਸੀ।
ਸੁਲੇਮਾਨ ਇਸ ਗੱਲ ਨੂੰ ਕਿਸੇ ਵੀ ਤਰ੍ਹਾਂ ਹਜ਼ਮ ਨਹੀਂ ਕਰ ਪਾ ਰਿਹਾ ਸੀ ਕਿ ਇੱਕ ਫਕੀਰ ਜਿਸ ਦੇ ਕੋਲ ਨਾ ਦੌਲਤ ਹੈ, ਨਾ ਕੋਈ ਕਾਰੋਬਾਰ, ਨਾ ਕੋਈ ਮਦਦਗਾਰ, ਉਹ ਕਿਵੇਂ ਇੰਨਾ ਅਕਲਮੰਦ ਹੋ ਸਕਦਾ ਹੈ। ਪਰ ਉਹ ਇੱਕ ਗੱਲ ਭੁੱਲ ਗਿਆ ਸੀ ਕਿ ਅਕਲ ਸਿਰਫ ਕਿਤਾਬਾਂ ਅਤੇ ਪੈਸੇ ਵਿੱਚ ਨਹੀਂ, ਬਲਕਿ ਉਹ ਤਾਂ ਦਿਲ ਦੀ ਚੰਗਿਆਈ ਅਤੇ ਰੱਬ ਦੇ ਭਰੋਸੇ ਵਿੱਚ ਵੀ ਹੁੰਦੀ ਹੈ। ਇੱਕ ਰਾਤ ਆਪਣੇ ਮਹਿਲ ਦੀ ਛੱਤ ਤੇ ਬੈਠਾ ਸੁਲੇਮਾਨ ਆਪਣੇ ਵਜ਼ੀਰ ਨੂੰ ਕਹਿੰਦਾ ਹੈ ਕਿ ਇਸ ਫਕੀਰ ਨੇ ਮੇਰਾ ਨੱਕ ਵੱਢ ਦਿੱਤਾ ਹੈ। ਹੁਣ ਲੋਕ ਮੈਨੂੰ ਨਹੀਂ, ਉਸ ਨੂੰ ਸਮਝਦਾਰ ਅਤੇ ਬੁੱਧੀਮਾਨ ਸਮਝਦੇ ਹਨ। ਮੈਂ ਉਸ ਨੂੰ ਐਦਾਂ ਦੇ ਇਮਤਿਹਾਨ ਵਿੱਚ ਪਾਵਾਂਗਾ ਜਿੱਥੇ ਨਾ ਅਕਲ ਕੰਮ ਆਵੇਗੀ, ਨਾ ਕਿਸਮਤ, ਉੱਥੇ ਸਿਰਫ ਚਲਾਕੀ ਅਤੇ ਫਰੇਬੀ ਹੀ ਚੱਲ ਸਕੇਗੀ। ਵਜ਼ੀਰ ਨੇ ਅੱਖਾਂ ਝੁਕਾ ਲਈਆਂ ਤੇ ਕਿਹਾ, ਹਜ਼ੂਰ, ਜੇ ਉਹ ਵਾਕਿਆ ਹੀ ਰੱਬ ਦਾ ਬੰਦਾ ਹੈ ਤਾਂ ਜ਼ੁਲਮ ਦੀ ਹਰ ਚਾਲ ਉਲਟੀ ਵੀ ਪੈ ਸਕਦੀ ਹੈ। ਸੁਲੇਮਾਨ ਨੇ ਕਿਹਾ, ਹੁਣ ਉਹ ਫਕੀਰ ਪੂਰੇ ਸ਼ਹਿਰ ਦੇ ਸਾਹਮਣੇ ਮੇਰੀ ਇੱਜ਼ਤ ਦਾ ਸਵਾਲ ਬਣ ਚੁੱਕਿਆ ਹੈ। ਹੁਣ ਜਾਂ ਮੈਂ ਰਹਾਂਗਾ ਜਾਂ ਉਹ। ਸੁਲੇਮਾਨ ਨੇ ਪੂਰੇ ਸ਼ਹਿਰ ਵਿੱਚ ਐਲਾਨ ਕਰਵਾ ਦਿੱਤਾ ਕਿ ਇੱਕ ਸੌਦਾਗਰ ਨੂੰ ਬਹੁਤ ਅਹਿਮ ਸਫ਼ਰ ਤੇ ਰਵਾਨਾ ਹੋਣਾ ਹੈ। ਇਹ ਇੱਕ ਬਹੁਤ ਮਹੱਤਵਪੂਰਨ ਕਾਰੋਬਾਰੀ ਸਫ਼ਰ ਹੈ। ਇਸ ਸਫ਼ਰ ਦੇ ਵਿੱਚ ਉਸ ਨੂੰ ਆਪਣੇ ਨਾਲ ਇੱਕ ਐਦਾਂ ਦਾ ਆਦਮੀ ਚਾਹੀਦਾ ਹੈ ਜੋ ਰਾਸਤੇ ਵਿੱਚ ਉਸ ਦੇ ਮਾਲ ਅਤੇ ਅਮਾਨਤਾਂ ਦੀ ਨਿਗਰਾਨੀ ਕਰ ਸਕੇ। ਇਸ ਕੰਮ ਲਈ ਉਸ ਆਦਮੀ ਨੂੰ ਦਸ ਹਜ਼ਾਰ ਦਿਨਾਰ ਦਿੱਤੇ ਜਾਣਗੇ, ਪਰ ਸ਼ਰਤ ਇਹ ਹੈ ਕਿ ਜੇ ਇੱਕ ਵੀ ਗਲਤੀ ਹੋਈ ਤਾਂ ਉਸ ਆਦਮੀ ਦੀ ਜਾਨ ਲੈ ਲਈ ਜਾਵੇਗੀ। ਇਹ ਐਲਾਨ ਸ਼ੇਖ ਇਬਰਾਹਿਮ ਤੱਕ ਵੀ ਆ ਪਹੁੰਚਿਆ। ਕੁਝ ਸੂਫੀ ਸ਼ਾਗਿਰਦਾਂ ਨੇ ਉਸ ਨੂੰ ਮਨ੍ਹਾ ਕੀਤਾ, ਹਜ਼ੂਰ, ਇਹ ਤਾਂ ਸੁਲੇਮਾਨ ਦੀ ਚਾਲ ਹੈ। ਸ਼ੇਖ ਨੇ ਮੁਸਕਰਾ ਕੇ ਕਿਹਾ, ਜਿਸ ਦੀ ਅਕਲ ਦਾ ਸਹਾਰਾ ਅੱਲਾ ਦੀ ਰਜ਼ਾ ਹੋਵੇ, ਉਹ ਕਿਸੇ ਦੀ ਚਾਲ ਤੋਂ ਨਹੀਂ ਡਰਦਾ। ਸ਼ੇਖ ਇਬਰਾਹਿਮ ਕਾਫਲੇ ਨਾਲ ਜਾਣ ਲਈ ਤਿਆਰ ਹੋ ਗਿਆ। ਅਗਲੀ ਸਵੇਰ ਜਦੋਂ ਕਾਫਲਾ ਰਵਾਨਾ ਹੋਇਆ ਤਾਂ ਸੁਲੇਮਾਨ ਉਸ ਕਾਰੋਬਾਰੀ ਦੇ ਭੇਸ ਵਿੱਚ ਸੀ। ਉਸ ਦੇ ਨਕਾਬ ਪਾਇਆ ਹੋਇਆ ਸੀ। ਕਾਫਲੇ ਵਿੱਚ ਊਠ, ਮਾਲ ਨਾਲ ਲੱਦੀਆਂ ਗੱਡੀਆਂ ਅਤੇ ਹਿਫਾਜ਼ਤ ਲਈ ਪਹਿਰੇਦਾਰ ਸਨ। ਸ਼ੇਖ ਇਬਰਾਹਿਮ ਨੂੰ ਰਾਸਤੇ ਵਿੱਚ ਖਿਦਮਤ ਤੇ ਲਾਇਆ ਗਿਆ, ਜਿਵੇਂ ਕਿ ਕਦੇ ਊਂਠ ਦੀਆਂ ਰੱਸੀਆਂ ਬੰਨ੍ਹਣੀਆਂ, ਕਦੇ ਪਾਣੀ ਲਿਆਉਣਾ ਤੇ ਕਦੇ ਮਾਲ ਦੀ ਦੇਖ-ਰੇਖ ਕਰਨਾ। ਸ਼ੇਖ ਇਬਰਾਹਿਮ ਨੇ ਨਾ ਸਿਰਫ ਕੰਮ ਕੀਤਾ, ਬਲਕਿ ਐਦਾਂ ਤਰਤੀਬ ਨਾਲ ਕੀਤਾ ਕਿ ਰਸਤਾ ਆਸਾਨ ਹੋ ਜਾਵੇ। ਇੱਕ ਰਾਤ ਜਦੋਂ ਸਾਰੇ ਸੌਂ ਰਹੇ ਸਨ ਤਾਂ ਸੁਲੇਮਾਨ ਨੇ ਇੱਕ ਥੈਲੀ ਮਾਲ ਦੀ ਚੋਰੀ ਕਰਕੇ ਰੇਤ ਵਿੱਚ ਦੱਬ ਦਿੱਤੀ ਅਤੇ ਅਗਲੀ ਸਵੇਰ ਰੌਲਾ ਪਾ ਦਿੱਤਾ ਕਿ ਸਾਡੀ ਇੱਕ ਅਮਾਨਤ ਗਾਇਬ ਹੈ, ਉਸ ਤੇ ਨਿਗਰਾਨੀ ਕੌਣ ਕਰ ਰਿਹਾ ਸੀ? ਕਾਫਲੇ ਦੇ ਸਾਰੇ ਲੋਕਾਂ ਨੇ ਕਿਹਾ, ਨਿਗਰਾਨੀ ਤਾਂ ਉਸ ਫਕੀਰ ਦੀ ਹੀ ਸੀ। ਕਾਫਲੇ ਵਾਲਿਆਂ ਨੇ ਫਕੀਰ ਦੀ ਤਲਾਸ਼ੀ ਲਈ, ਪਰ ਸ਼ੇਖ ਦੇ ਕੋਲ ਕੁਝ ਨਾ ਮਿਲਿਆ।
ਫਿਰ ਸੁਲੇਮਾਨ ਨੇ ਕਿਹਾ ਕਿ ਹੁਣ ਇਹ ਕਬੂਲ ਕਰੇ ਕਿ ਮਾਲ ਇਸ ਨੇ ਹੀ ਚੁਰਾਇਆ ਸੀ ਜਾਂ ਫਿਰ ਹੱਕ ਦੇ ਤੌਰ ਤੇ ਇਸ ਦੀ ਜਾਨ ਲੈ ਲਈ ਜਾਵੇ। ਸ਼ੇਖ ਇਬਰਾਹਿਮ ਨੂੰ ਇੱਕ ਦਰਖਤ ਨਾਲ ਬੰਨ੍ਹ ਦਿੱਤਾ ਗਿਆ। ਗਰਮੀ ਦਾ ਮੌਸਮ ਸੀ, ਚਾਰੇ ਪਾਸੇ ਭੁੱਖ ਅਤੇ ਪਿਆਸ ਦੀ ਮਾਰ ਸੀ। ਸ਼ੇਖ ਇਬਰਾਹਿਮ ਪਿਆਸ ਦੀ ਵਜ੍ਹਾ ਨਾਲ ਕਮਜ਼ੋਰ ਹੁੰਦਾ ਜਾ ਰਿਹਾ ਸੀ। ਕਾਫਿਲੇ ਦੇ ਸਾਰੇ ਲੋਕ ਤਮਾਸ਼ਾ ਦੇਖਣ ਲੱਗੇ। ਸ਼ੇਖ ਇਬਰਾਹਿਮ ਨੇ ਦੁਆ ਕੀਤੀ। ਰੱਬ ਦੀ ਕਰਨੀ ਐਸੀ ਹੋਈ ਕਿ ਉਸੇ ਸਮੇਂ ਇੱਕ ਚਰਵਾਹਾ ਜੋ ਦੂਰ ਬੱਕਰੀਆਂ ਚਰਾ ਰਿਹਾ ਸੀ, ਦੌੜਦਾ ਹੋਇਆ ਆਇਆ। ਉਸਨੇ ਕਾਫਲੇ ਵਾਲਿਆਂ ਨੂੰ ਕਿਹਾ ਕਿ ਮੈਂ ਕੱਲ੍ਹ ਰਾਤ ਇੱਕ ਆਦਮੀ ਨੂੰ ਇਸ ਰੇਤ ਦੇ ਥੱਲੇ ਕੁਝ ਦੱਬਦੇ ਹੋਏ ਦੇਖਿਆ ਸੀ। ਜਦੋਂ ਮੈਂ ਉਸ ਦੇ ਕੋਲੋਂ ਪੁੱਛਿਆ ਤਾਂ ਉਹ ਡਰ ਕੇ ਭੱਜ ਗਿਆ। ਫਿਰ ਕਾਫਲੇ ਦੇ ਲੋਕਾਂ ਨੇ ਉਸ ਚਰਵਾਹੇ ਤੋਂ ਪੁੱਛਿਆ ਕਿ ਦੱਸ, ਉਹ ਆਦਮੀ ਕਿੱਥੇ ਦੱਬ ਰਿਹਾ ਸੀ? ਚਰਵਾਹੇ ਨੇ ਕਿਹਾ, ਚਲੋ ਮੈਂ ਤੁਹਾਨੂੰ ਉਹ ਜਗ੍ਹਾ ਨੂੰ ਦਿਖਾਉਂਦਾ ਹਾਂ। ਕਾਫਿਲੇ ਵਾਲੇ ਚਰਵਾਹੇ ਦੇ ਨਾਲ ਚੱਲ ਪਏ ਜਿੱਥੇ ਥੈਲੀ ਦੱਬੀ ਸੀ। ਫਿਰ ਜਦੋਂ ਰੇਤ ਦੀ ਖੁਦਾਈ ਹੋਈ ਤਾਂ ਥੈਲੀ ਅੰਦਰ ਦੱਬੀ ਹੋਈ ਮਿਲੀ। ਕਾਫਿਲੇ ਵਾਲਿਆਂ ਨੇ ਕਿਹਾ, ਓ ਚਰਵਾਹੇ, ਇਹ ਤਾਂ ਦੱਸ, ਉਹ ਆਦਮੀ ਕੌਣ ਸੀ ਜਿਸ ਨੇ ਇਹ ਕਾਰਨਾਮਾ ਕੀਤਾ ਹੈ? ਚਰਵਾਹੇ ਦੀ ਨਜ਼ਰ ਸਿੱਧੀ ਸੁਲੇਮਾਨ ਵੱਲ ਗਈ। ਸੁਲੇਮਾਨ ਨੇ ਸ਼ਰਮਿੰਦਗੀ ਨਾਲ ਆਪਣੀਆਂ ਅੱਖਾਂ ਥੱਲੇ ਕਰ ਲਈਆਂ। ਸ਼ੇਖ ਦੀਆਂ ਰੱਸੀਆਂ ਖੋਲ੍ਹੀਆਂ ਗਈਆਂ। ਸੁਲੇਮਾਨ ਨੇ ਖਾਮੋਸ਼ੀ ਨਾਲ ਨਕਾਬ ਉਤਾਰਿਆ ਅਤੇ ਜ਼ਮੀਨ ਤੇ ਸਿਰ ਝੁਕਾ ਕੇ ਬੈਠ ਗਿਆ। ਫਿਰ ਸ਼ਰਮਿੰਦਗੀ ਨਾਲ ਕਹਿਣ ਲੱਗਿਆ, ਐ ਸ਼ੇਖ ਇਬਰਾਹਿਮ, ਤੂੰ ਸੱਚਾ ਫਕੀਰ ਹੈਂ ਤੇ ਮੈਂ ਝੂਠਾ ਬਾਦਸ਼ਾਹ। ਮੇਰੀ ਅਕਲ ਮੇਰੇ ਗਰੂਰ ਵਿੱਚ ਡੁੱਬੀ ਹੋਈ ਸੀ ਅਤੇ ਤੇਰੀ ਅਕਲ ਅੱਲਾ ਦੇ ਨੂਰ ਵਿੱਚ ਡੁੱਬੀ ਹੋਈ ਸੀ। ਮੈਨੂੰ ਮੁਆਫ ਕਰ ਦੇ। ਸ਼ੇਖ ਨੇ ਉਸ ਨੂੰ ਉਠਾਇਆ ਅਤੇ ਕਿਹਾ, ਜਿਸ ਨੂੰ ਅਕਲ ਰੱਬ ਦੇ ਦਰ ਤੋਂ ਮਿਲੇ, ਉਹ ਮੁਆਫੀ ਦੇਣ ਵਿੱਚ ਦੇਰੀ ਨਹੀਂ ਲਾਉਂਦਾ। ਸ਼ੇਖ ਨੇ ਸੁਲੇਮਾਨ ਨੂੰ ਮੁਆਫ ਕਰ ਦਿੱਤਾ। ਵਾਪਸ ਮਹਿਲ ਆ ਕੇ ਸੁਲੇਮਾਨ ਨੇ ਸ਼ਹਿਰ ਦੇ ਸਾਰੇ ਲੋਕਾਂ ਨੂੰ ਇਕੱਠਾ ਕੀਤਾ। ਸੁਲੇਮਾਨ ਨੇ ਸਾਰਿਆਂ ਦੇ ਸਾਹਮਣੇ ਐਲਾਨ ਕੀਤਾ ਕਿ ਅੱਜ ਤੋਂ ਮੇਰੀ ਇਹ ਸਾਰੀ ਦੌਲਤ, ਕਾਰੋਬਾਰ ਅਤੇ ਮਹਿਲ ਮੈਂ ਉਸ ਰੱਬ ਦੇ ਨਾਮ ਕਰਦਾ ਹਾਂ ਅਤੇ ਮੈਂ ਸ਼ੇਖ ਇਬਰਾਹਿਮ ਦਾ ਮੁਰੀਦ ਬਣਦਾ ਹਾਂ। ਸ਼ਹਿਰ ਦੀ ਮਸਜਿਦ ਵਿੱਚ ਸੁਲੇਮਾਨ ਨੇ ਸ਼ੇਖ ਨੂੰ ਸਜਦਾ ਕੀਤਾ। ਸ਼ੇਖ ਨੇ ਉਸ ਨੂੰ ਸਿਰਫ ਇੱਕ ਗੱਲ ਕਹੀ ਕਿ ਅਸਲੀ ਅਕਲ ਉਹੀ ਹੈ ਜੋ ਕਿਸਮਤ ਬਦਲਣ ਤੋਂ ਪਹਿਲਾਂ ਉਸ ਰੱਬ ਨੂੰ ਪਹਿਚਾਣ ਲਵੇ।